ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੇ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਉਂ-ਜਿਉਂ ਦੋ ਹਜ਼ਾਰ ਸਤਾਈ ਨੇੜੇ ਆ ਰਿਹਾ ਹੈ, ਪੰਜਾਬ ਦਾ ਮਾਹੌਲ ਗਰਮਾ ਰਿਹਾ ਹੈ, ਜਾਂ ਇਹ ਕਹਿਣ ਦੇ ਵਿੱਚ ਵੀ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਜਾਣਬੁੱਝ ਕੇ ਮਾਹੌਲ ਨੂੰ ਤਲਖ ਕੀਤਾ ਜਾ ਰਿਹਾ ਹੈ। ਇਸ ਦੇ ਪਿੱਛੇ ਮਨਸੂਬੇ ਕੀ ਹੋ ਸਕਦੇ ਹਨ, ਇਹ ਸਮਝਣ ਦੀ ਕੋਸ਼ਿਸ਼ ਅੱਜ ਕਰਦੇ ਹਾਂ। ਕੱਲ੍ਹ ਤੋਂ ਹੀ ਖਬਰ ਚੱਲ ਰਹੀ ਹੈ ਕਿ ਕੇਂਦਰ ਸਰਕਾਰ ਇੱਕ ਦਸੰਬਰ ਨੂੰ ਜੋ ਸੰਸਦ ਦਾ ਸਰਦ ਰੁੱਤ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਇੱਕ ਸੋਧ ਬਿੱਲ ਲਿਆ ਰਹੀ ਹੈ, ਇੱਕ ਸੌ ਇਕੱਤੀਵਾਂ ਸੋਧ ਬਿੱਲ ਦੋ ਹਜ਼ਾਰ ਪੱਚੀ। ਇਸ ਬਿੱਲ ਦੇ ਰਾਹੀਂ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੇ ਵਿੱਚ ਸ਼ਾਮਲ ਕਰ ਲਿਆ ਜਾਵੇਗਾ, ਜਿਵੇਂ ਕਿ ਬਾਕੀ ਯੂਨੀਅਨ ਟੈਰੀਟਰੀਆਂ ਹਨ, ਕੇਂਦਰੀ ਸ਼ਾਸਿਤ ਪ੍ਰਦੇਸ਼ ਹਨ, ਜਿਵੇਂ ਕਿ ਲਕਸ਼ਦੀਪ ਹੋ ਗਿਆ, ਦਮਨ ਦਿਊ, ਦਾਦਰਾ ਨਗਰ ਹਵੇਲੀ, ਅੰਡੇਮਾਨ ਤੇ ਨਿਕੋਬਾਰ ਆਈਲੈਂਡ। ਇਸ ਦੇ ਨਾਲ ਹੀ ਚੰਡੀਗੜ੍ਹ ਦਾ ਨਵਾਂ ਲੈਫਟੀਨੈਂਟ ਗਵਰਨਰ ਵੀ ਲਾਉਣ ਦਾ ਰਾਹ ਪੱਧਰਾ ਹੋ ਜਾਵੇਗਾ। ਸਾਰਾ ਪ੍ਰਬੰਧਨ ਪੰਜਾਬ ਦੇ ਰਾਜਪਾਲ ਕੋਲੋਂ ਹਟ ਕੇ ਲੈਫਟੀਨੈਂਟ ਗਵਰਨਰ ਦੇ ਕੋਲ ਚਲਾ ਜਾਏਗਾ। ਚਰਚਾ ਨੂੰ ਅੱਗੇ ਵਧਾਉਣ ਤੋਂ ਪਹਿਲਾਂ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਲੈ ਕੇ ਇੱਕ ਜੂਨ ਉੱਨੀ ਸੌ ਚੁਰਾਸੀ ਤੱਕ ਚੰਡੀਗੜ੍ਹ ਦਾ ਪ੍ਰਬੰਧਨ ਚੀਫ ਸੈਕਟਰੀ ਦੀ ਨਿਗਰਾਨੀ ਦੇ ਵਿੱਚ ਹੀ ਹੁੰਦਾ ਸੀ। ਆਜ਼ਾਦ ਤੌਰ ਤੇ ਚੀਫ ਸਕੱਤਰ ਸਾਰਾ ਪ੍ਰਬੰਧਨ ਸੰਭਾਲਦਾ ਸੀ, ਪਰ ਜੂਨ ਉੱਨੀ ਸੌ ਚੁਰਾਸੀ ਨੂੰ ਇਹ ਪ੍ਰਬੰਧਨ ਪੰਜਾਬ ਦੇ ਰਾਜਪਾਲ ਨੂੰ ਦੇ ਦਿੱਤਾ ਗਿਆ ਸੀ ਤੇ ਚੀਫ ਸਕੱਤਰ ਦੀ ਭੂਮਿਕਾ ਤੇ ਅਹੁਦਾ ਇਸ ਨੂੰ ਬਦਲ ਕੇ ਐਡਵਾਈਜ਼ਰ ਲਗਾ ਦਿੱਤਾ ਗਿਆ ਸੀ। ਐਡਵਾਈਜ਼ਰ ਟੂ ਚੀਫ ਐਡਮਿਨਿਸਟ੍ਰੇਟਰ, ਮਤਲਬ ਗਵਰਨਰ ਦਾ ਸਲਾਹਕਾਰ ਚੀਫ ਸਕੱਤਰ ਨੂੰ ਬਣਾ ਦਿੱਤਾ ਗਿਆ ਸੀ। ਔਰ ਇਹ ਕੋਈ ਪਹਿਲਾ ਮੌਕਾ ਵੀ ਨਹੀਂ ਹੈ ਜਦੋਂ ਇਹ ਕੋਸ਼ਿਸ਼ ਕੀਤੀ ਗਈ ਹੋਵੇ ਕਿ ਪੁਰਾਣੀ ਪ੍ਰਥਾ ਨੂੰ ਹੀ ਦੁਬਾਰਾ ਲਾਗੂ ਕੀਤਾ ਜਾਵੇ। ਇਸ ਤੋਂ ਪਹਿਲਾਂ ਅਗਸਤ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਇਹ ਕੋਸ਼ਿਸ਼ ਕੀਤੀ ਗਈ ਸੀ, ਜਦੋਂ ਕੇਂਦਰ ਸਰਕਾਰ ਨੇ ਇੱਕ ਆਈ ਏ ਐਸ ਅਫਸਰ ਕੇ ਜੇ ਅਲਫਾਂਸੋ ਨੂੰ ਆਜ਼ਾਦ ਪ੍ਰਸ਼ਾਸਕ ਦੇ ਤੌਰ ਤੇ ਨਿਯੁਕਤ ਕਰ ਦਿੱਤਾ ਸੀ। ਉਸ ਸਮੇਂ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਗੱਠਜੋੜ ਦੀ ਸਰਕਾਰ ਸੀ ਤੇ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ। ਉਸ ਸਮੇਂ ਵੀ ਬਹੁਤ ਰੌਲਾ ਪਿਆ ਸੀ। ਆਮ ਆਦਮੀ ਪਾਰਟੀ, ਕਾਂਗਰਸ ਤੇ ਸਾਰੀਆਂ ਵਿਰੋਧੀ ਧਿਰਾਂ ਵੱਲੋਂ ਇਸ ਕਦਮ ਦਾ ਵਿਰੋਧ ਕੀਤਾ ਗਿਆ ਸੀ। ਲੇਕਿਨ ਹੁਣ ਇਹ ਕੋਸ਼ਿਸ਼ ਉਸ ਪਹਿਲੀ ਕੋਸ਼ਿਸ਼ ਨਾਲ ਵੱਖਰੀ ਕਿਉਂ ਹੈ ਤੇ ਕਿਵੇਂ ਹੈ? ਕੇਂਦਰ ਸਰਕਾਰ ਦੀ ਇਹ ਪਹਿਲ ਫਰੀਦਾਬਾਦ ਵਿਖੇ ਹੋਈ ਨਾਰਥਰਨ ਜ਼ੋਨਲ ਕਾਉਂਸਲ ਦੀ ਮੀਟਿੰਗ ਤੋਂ ਕੁਝ ਦਿਨ ਬਾਅਦ ਹੀ ਕੀਤੀ ਗਈ ਹੈ। ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ ਦਾ ਮੁੱਦਾ ਚੱਕਿਆ ਸੀ, ਪੰਜਾਬ ਦੇ ਦਾਅਵੇ ਨੂੰ ਮੁੜ ਦੁਹਰਾਇਆ ਸੀ ਤੇ ਇਹ ਵੀ ਮੰਗ ਕੀਤੀ ਸੀ ਕਿ ਚੰਡੀਗੜ੍ਹ ਨੂੰ ਫੌਰੀ ਤੌਰ ਤੇ ਪੰਜਾਬ ਦੇ ਹਵਾਲੇ ਕਰ ਦੇਣਾ ਚਾਹੀਦਾ ਹੈ। ਉਹਨਾਂ ਵੱਲੋਂ ਉੱਨੀ ਸੌ ਸੱਤਰ ਤੇ ਉੱਨੀ ਸੌ ਛਿਆਸੀ ਦਾ ਹਵਾਲਾ ਵੀ ਦਿੱਤਾ ਗਿਆ ਸੀ ਕਿ ਦੋਹਾਂ ਸਮਿਆਂ ਦੇ ਵਿੱਚ ਹੀ ਇਹ ਫੈਸਲਾ ਹੋ ਗਿਆ ਸੀ ਕਿ ਚੰਡੀਗੜ੍ਹ ਪੰਜਾਬ ਨੂੰ ਦੇਣਾ ਹੈ। ਚੰਡੀਗੜ੍ਹ ਨੂੰ ਪੰਜਾਬ ਨੂੰ ਦੇਣ ਦੇ ਬਹੁਤ ਨਜ਼ਦੀਕ ਆ ਗਏ ਸੀ, ਲੇਕਿਨ ਦੋਹਾਂ ਮੌਕਿਆਂ ਤੇ ਹੀ ਫੈਸਲੇ ਨੂੰ ਅੰਤ ਸਮੇਂ ਦੇ ਵਿੱਚ ਜਾ ਕੇ ਰੋਕ ਲਿਆ ਗਿਆ।
ਹੁਣ ਇੱਥੇ ਇਹ ਜ਼ਿਕਰ ਕਰਨਾ ਵੀ ਜ਼ਰੂਰੀ ਹੈ ਕਿ ਇਸ ਕੌਂਸਲ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਲੰਮੇ ਸਮੇਂ ਤੋਂ ਚੰਡੀਗੜ੍ਹ ਦਾ ਮੁੱਦਾ ਕਦੇ ਚੱਕਿਆ ਹੀ ਨਹੀਂ ਗਿਆ ਸੀ। ਬਾਕੀ ਮਸਲੇ ਜ਼ਰੂਰ ਸਮੇਂ-ਸਮੇਂ ਤੇ ਵਿਚਾਰੇ ਜਾਂਦੇ ਰਹੇ ਨੇ, ਸਮੇਂ-ਸਮੇਂ ਤੇ ਚੱਕੇ ਵੀ ਜਾਂਦੇ ਰਹੇ ਨੇ, ਪਰ ਰਾਜਧਾਨੀ ਦੇ ਮਸਲੇ ਦੇ ਉੱਤੇ ਕੋਈ ਚਰਚਾ ਨਹੀਂ ਹੁੰਦੀ ਸੀ, ਕੋਈ ਇਸ ਟੌਪਿਕ ਨੂੰ ਛੇੜਦਾ ਤੱਕ ਨਹੀਂ ਸੀ। ਹੁਣ ਕੀ ਇਹ ਕੇਂਦਰ ਸਰਕਾਰ ਦਾ ਜਵਾਬੀ ਹਮਲਾ ਹੈ ਕਿ ਜੇ ਤੁਸੀਂ ਮੀਟਿੰਗ ਦੇ ਵਿੱਚ ਇਹ ਮੁੱਦਾ ਰੱਖੋਗੇ ਤਾਂ ਅਸੀਂ ਚੰਡੀਗੜ੍ਹ ਨੂੰ ਪੂਰਨ ਤੌਰ ਤੇ ਹੀ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦੇਵਾਂਗੇ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬਾਂਸਰੀ। ਜੋ ਬਾਰ-ਬਾਰ ਪੰਜਾਬ ਚੰਡੀਗੜ੍ਹ ਤੇ ਹੱਕ ਜਤਾਉਂਦਾ ਹੈ, ਉਸ ਹੱਕ ਨੂੰ ਹੀ ਖਤਮ ਕਰ ਦਿਓ, ਡਾਇਲਿਊਟ ਕਰ ਦਿਓ, ਉਸ ਦਲੀਲ ਨੂੰ ਹੀ ਕਮਜ਼ੋਰ ਕਰ ਦਿਓ। ਹੁਣ ਜੋ ਕਦਮ ਕੇਂਦਰ ਸਰਕਾਰ ਵੱਲੋਂ ਚੱਕਿਆ ਗਿਆ ਹੈ, ਉਸ ਤੇ ਜੋ ਪ੍ਰਤੀਕਰਮ ਆ ਰਹੇ ਨੇ, ਜੋ ਰਿਐਕਸ਼ਨ ਆ ਰਹੇ ਹਨ, ਉਹ ਵੀ ਠੀਕ ਉਸੇ ਤਰ੍ਹਾਂ ਹੀ ਨੇ ਜਿਵੇਂ ਕਿ ਉਮੀਦ ਕੀਤੀ ਜਾ ਰਹੀ ਸੀ। ਸਾਰੀਆਂ ਪਾਰਟੀਆਂ ਹੀ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਇਸ ਨੂੰ ਇੱਕ ਸਾਜ਼ਿਸ਼ ਕਰਾਰ ਦੇ ਰਹੇ ਹਨ। ਚਾਹੇ ਕੁਝ ਵੀ ਹੋ ਜਾਵੇ, ਇਹ ਫੈਸਲਾ ਲਾਗੂ ਨਹੀਂ ਹੋਣ ਦੇਵਾਂਗੇ। ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ, ਵਿਤਕਰਾ ਹੋ ਰਿਹਾ ਹੈ, ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਹੈ, ਜ਼ਖਮਾਂ ਤੇ ਲੂਣ ਭੁੱਕਿਆ ਜਾ ਰਿਹਾ ਹੈ। ਇਹ ਸਾਰੀਆਂ ਸਟੇਟਮੈਂਟਾਂ ਹੀ ਵੱਖ-ਵੱਖ ਆਗੂਆਂ ਦੇ ਵੱਲੋਂ ਆ ਰਹੀਆਂ। ਮੁੱਖ ਮੰਤਰੀ ਭਗਵੰਤ ਮਾਨ, ਕਾਂਗਰਸ ਦੇ ਪ੍ਰਧਾਨ rajawarring, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸਾਰਿਆਂ ਦੇ ਹੀ ਬਿਆਨ ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਖਿਲਾਫ ਆਏ ਹਨ। ਸਾਰੇ ਹੀ ਕੋਈ ਨਾ ਕੋਈ ਮੁਹਿੰਮ ਵਿੱਢਣ ਦੀ ਗੱਲ ਕਰ ਰਹੇ। ਸਭ ਨੇ ਇਸ ਫੈਸਲੇ ਨੂੰ ਨਿੰਦਿਆ ਹੈ ਤੇ ਕਦੇ ਵੀ ਚੰਡੀਗੜ੍ਹ ਨੂੰ ਪੰਜਾਬ ਤੋਂ ਖੋਹਣ ਨਹੀਂ ਦਿੱਤਾ ਜਾਵੇਗਾ, ਇਹ ਮਨਸੂਬੇ ਕਾਮਯਾਬ ਨਹੀਂ ਹੋਣ ਦੇਵਾਂਗੇ। ਸਾਡੇ ਪਿੰਡਾਂ ਨੂੰ ਉਜਾੜ ਕੇ ਹੀ ਇਹ ਸ਼ਹਿਰ ਵਸਾਇਆ ਗਿਆ ਸੀ। ਬਟਵਾਰੇ ਦੇ ਸਮੇਂ ਸਾਡੀ ਰਾਜਧਾਨੀ ਲਾਹੌਰ ਉਹ ਪਾਕਿਸਤਾਨ ਦੇ ਹਿੱਸੇ 'ਚ ਆ ਗਈ ਸੀ, ਤਾਂ ਉਸ ਤੋਂ ਬਾਅਦ ਹੀ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਦੇ ਤੌਰ ਤੇ ਵਸਾਇਆ ਗਿਆ ਸੀ, ਬਣਾਇਆ ਗਿਆ ਸੀ। ਹੁਣ ਇਸ ਰਾਜਧਾਨੀ ਨੂੰ ਵੀ ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਾਰੇ ਬਿਆਨ ਵੱਖ-ਵੱਖ ਸਿਆਸੀ ਆਗੂਆਂ ਦੇ ਕੱਲ੍ਹ ਤੋਂ ਬਾਅਦ ਆ ਚੁੱਕੇ ਨੇ, ਲੇਕਿਨ ਜੇ ਕਿਸੇ ਦਾ ਬਿਆਨ ਨਹੀਂ ਆਇਆ, ਉਹ ਹੈ ਪੰਜਾਬ ਭਾਜਪਾ। ਪੰਜਾਬ ਭਾਜਪਾ ਦੇ ਸਾਰੇ ਆਗੂ ਪੂਰੀ ਤਰ੍ਹਾਂ ਚੁੱਪ ਹਨ। ਕੋਈ ਵੀ ਅਧਿਕਾਰਿਤ ਬਿਆਨ ਉਹਨਾਂ ਦੇ ਕਿਸੇ ਵੀ ਆਗੂ ਵੱਲੋਂ ਨਹੀਂ ਦਿੱਤਾ ਗਿਆ। ਇਹ ਕਿਹਾ ਜਾ ਰਿਹਾ ਹੈ ਕਿ ਅੱਜ ਯਾਨੀ ਐਤਵਾਰ ਨੂੰ ਕੋਈ ਨਾ ਕੋਈ ਬਿਆਨ ਅਧਿਕਾਰਿਤ ਤੌਰ ਤੇ ਪੰਜਾਬ ਦੀ ਭਾਜਪਾ ਯੂਨਿਟ ਵੱਲੋਂ ਜਾਰੀ ਕੀਤਾ ਜਾਏਗਾ, ਲੇਕਿਨ ਇੱਕ ਆਗੂ ਦੇ ਮੁਤਾਬਿਕ ਉਹ ਇਹ ਕਹਿ ਰਹੇ ਨੇ ਕਿ ਸਾਨੂੰ ਤਾਂ ਇਹੀ ਸਮਝਾਇਆ ਗਿਆ ਹੈ ਕਿ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਮੌਜੂਦਾ ਪੰਜਾਬ ਬਣਿਆ ਸੀ, ਉਦੋਂ ਤੋਂ ਹੀ ਚੰਡੀਗੜ੍ਹ ਦਾ ਪ੍ਰਸ਼ਾਸਨ ਪੰਜਾਬ ਕੋਲ ਨਹੀਂ ਸੀ, ਬਲਕਿ ਇੱਕ ਆਜ਼ਾਦ ਤੌਰ ਤੇ ਮੁੱਖ ਸਕੱਤਰ ਹੀ ਸਾਰਾ ਪ੍ਰਬੰਧਨ ਸੰਭਾਲਦਾ ਸੀ। ਅੱਤਵਾਦ ਦੇ ਦੌਰ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀ ਕਿ ਗਵਰਨਰ ਕੰਮਕਾਜ ਸੰਭਾਲੇਗਾ, ਤੇ ਜਦੋਂ ਹੁਣ ਉਹ ਦੌਰ ਖਤਮ ਹੋ ਚੁੱਕਿਆ ਹੈ, ਸ਼ਾਂਤੀ ਬਹਾਲ ਹੋ ਚੁੱਕੀ ਹੈ, ਤਾਂ ਵਾਪਸ ਪੁਰਾਣੇ ਪ੍ਰਬੰਧਨ ਤੇ ਵਾਪਸ ਜਾਇਆ ਜਾ ਰਿਹਾ ਹੈ।
ਇਸ ਦਾ ਪੰਜਾਬ ਦੇ ਹੱਕ ਦੇ ਉੱਤੇ ਕੋਈ ਅਸਰ ਨਹੀਂ ਪਏਗਾ। ਫੇਰ ਵੀ ਅਸੀਂ ਆਪਣੀ ਕੇਂਦਰਲੀ ਲੀਡਰਸ਼ਿਪ ਨਾਲ ਇਸ ਦੀ ਚਰਚਾ ਜ਼ਰੂਰ ਕਰਾਂਗੇ, ਇਸ ਬਾਰੇ ਗੱਲਬਾਤ ਕਰਾਂਗੇ। ਇਹ ਅਨਆਫੀਸ਼ੀਅਲੀ ਇੱਕ ਭਾਜਪਾ ਦੇ ਆਗੂ ਵੱਲੋਂ, ਪੰਜਾਬ ਦੇ ਆਗੂ ਵੱਲੋਂ ਕਿਹਾ ਗਿਆ ਹੈ, ਪਰ ਅਧਿਕਾਰਿਤ ਬਿਆਨ ਹਜੇ ਆਉਣਾ ਬਾਕੀ ਹੈ। ਲੇਕਿਨ ਇਸ ਨੂੰ ਸਮਝਣਾ ਜੇ ਹੋਵੇ, ਲਗਾਤਾਰ ਇੱਕ ਤੋਂ ਬਾਅਦ ਇੱਕ ਮੁੱਦਾ ਜਿਹੜਾ ਪੰਜਾਬ ਦਾ ਹੈ ਉਸ ਨੂੰ ਉਭਾਰਿਆ ਜਾ ਰਿਹਾ ਹੈ, ਉਸ ਨੂੰ ਪ੍ਰਮੁੱਖਤਾ ਦੇ ਤੌਰ ਤੇ ਅੱਗੇ ਲਿਆਇਆ ਜਾ ਰਿਹਾ ਹੈ। ਭਾਵੇਂ ਉਹ ਬੀ ਬੀ ਐਮ ਬੀ ਹੋਵੇ, ਪਹਿਲਾਂ ਪਾਣੀਆਂ ਦੇ ਮੁੱਦੇ ਸੀ, ਉਸ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਸੀ, ਕਿਸਾਨ ਅੰਦੋਲਨ ਦੀ ਵੀ ਪੰਜਵੀਂ ਵਰ੍ਹੇਗੰਢ ਆ ਰਹੀ ਹੈ, ਛੱਬੀ ਨਵੰਬਰ ਨੂੰ ਇੱਕ ਵੱਡੇ ਅੰਦੋਲਨ ਦੀ ਜਾਂ ਇੱਕ ਚੰਡੀਗੜ੍ਹ ਮਾਰਚ ਦਾ ਐਲਾਨ ਵੀ ਕਰ ਦਿੱਤਾ ਗਿਆ ਹੈ। ਇੱਕ ਤੋਂ ਬਾਅਦ ਇੱਕ ਮੁੱਦੇ ਜਿਹੜੇ ਨੇ ਉਹਨਾਂ ਨੂੰ ਉਭਾਰਿਆ ਜਾ ਰਿਹਾ ਹੈ, ਉਸ ਤੇ ਕਿਸੇ ਨਾ ਕਿਸੇ ਤਰੀਕੇ ਦੇ ਵੱਡੇ ਅੰਦੋਲਨ ਨੂੰ ਖੜ੍ਹੇ ਕਰਨ ਦੀ ਤਿਆਰੀ ਵੀ ਹੋ ਰਹੀ ਹੈ। ਤੇ ਹੁਣ ਸਭ ਤੋਂ ਵੱਡਾ ਮੁੱਦਾ ਚੰਡੀਗੜ੍ਹ ਦੇ ਮੁੱਦੇ ਉੱਤੇ ਇਹ ਫੈਸਲਾ ਕਰਕੇ ਕੇਂਦਰ ਸਰਕਾਰ ਨੇ ਜਿਵੇਂ ਬਲਦੀ ਅੱਗ ਦੇ ਵਿੱਚ ਘਿਓ ਪਾ ਦਿੱਤਾ ਹੈ। ਇਹ ਸਮਝਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਇਸ ਮੁੱਦੇ ਤੇ ਵੀ ਵੱਡਾ ਅੰਦੋਲਨ ਖੜ੍ਹਾ ਹੋਏਗਾ ਜਾਂ ਸਾਰੇ ਅੰਦੋਲਨ ਇਕੱਠੇ ਕਰਕੇ ਉਸ ਨੂੰ ਇੱਕ ਵਿਸ਼ਾਲ ਰੂਪ ਵੀ ਦਿੱਤਾ ਜਾ ਸਕਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੇਖਣ ਨੂੰ ਮਿਲ ਸਕਦਾ ਹੈ। ਲੇਕਿਨ ਇਹ ਸਾਰੇ ਸਵਾਲਾਂ ਤੋਂ ਫਿਰ ਇਹ ਪ੍ਰਸ਼ਨ ਵੀ ਨਿਕਲਦਾ ਹੈ ਕਿ ਆਖਰ ਭਾਜਪਾ ਕਰਨਾ ਕੀ ਚਾਹੁੰਦੀ ਹੈ, ਭਾਜਪਾ ਦੇ ਮਨਸੂਬੇ ਕੀ ਨੇ। ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਭਾਜਪਾ ਇਕੱਲਿਆਂ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ, ਕੋਈ ਗੱਠਜੋੜ ਨਹੀਂ ਕਰੇਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਵੀ ਭਾਜਪਾ ਵੱਲੋਂ ਠੋਕਿਆ ਜਾ ਰਿਹਾ ਹੈ ਕਿ ਅਸੀਂ ਸਰਕਾਰ ਬਣਾਵਾਂਗੇ, ਲੋਕ ਭਾਜਪਾ ਦੀ ਸਰਕਾਰ ਦੇਖਣਾ ਚਾਹੁੰਦੇ ਨੇ। ਲੇਕਿਨ ਜੋ ਫੈਸਲੇ ਲਏ ਜਾ ਰਹੇ ਹਨ ਲਗਾਤਾਰਤਾ ਦੇ ਵਿੱਚ, ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਜਿਵੇਂ ਆਪਾਂ ਜ਼ਿਕਰ ਕੀਤਾ, ਬਾਰ-ਬਾਰ ਅਹਿਮ ਮੁੱਦਿਆਂ ਦੇ ਉੱਤੇ ਪੰਜਾਬ ਵਿਰੋਧੀ ਸਟੈਂਡ ਭਾਜਪਾ ਲੈਂਦੀ ਦਿਖਾਈ ਦੇ ਰਹੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਭਾਜਪਾ ਕੇਂਦਰੀਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜੋ ਫੈਡਰਲ ਸਟਰਕਚਰ ਹੈ ਉਸ ਨੂੰ ਕਮਜ਼ੋਰ ਕਰ ਰਹੀ ਹੈ, ਸੂਬਿਆਂ ਦੇ ਰਾਜਾਂ ਦੇ ਹੱਕਾਂ ਨੂੰ ਕਮਜ਼ੋਰ ਕਰ ਰਹੀ ਹੈ ਤਾਂ ਕਿ ਇੱਕ ਸਟਰੋਂਗ ਕੇਂਦਰ ਦੇ ਅਧੀਨ ਲੀਡਰਸ਼ਿਪ ਜਿਹੜੀ ਹੈ ਉਹ ਚੱਲ ਸਕੇ, ਸਰਕਾਰ ਚੱਲ ਸਕੇ, ਦੇਸ਼ ਇੱਕ ਸੁਰ ਦੇ ਵਿੱਚ ਬੋਲੇ, ਇਸ ਤਰੀਕੇ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਉਸੇ ਕੋਸ਼ਿਸ਼ ਦੇ ਵਿੱਚ ਇਹ ਸਾਰੇ ਫੈਸਲੇ ਜਿਹੜੇ ਪੁਰਾਣੇ ਨੇ ਉਹ ਦੇਖੇ ਜਾ ਰਹੇ ਨੇ ਕਿ ਵਿਵਾਦਾਂ ਤੋਂ ਨਾ ਘਬਰਾ ਕੇ ਭਾਜਪਾ ਸਾਰਾ ਜ਼ੋਰ ਕੇਂਦਰੀਕਰਨ ਤੇ ਲਗਾ ਰਹੀ ਹੈ, ਪੁਰਾਣੇ ਮੁੱਦਿਆਂ ਨੂੰ ਸੋਲਵ ਕਰਨ ਦੀ ਥਾਂ ਤੇ ਉਹਨਾਂ ਨੂੰ ਆਪਣੇ ਹੱਥ ਵਿੱਚ ਲੈ ਰਹੀ ਹੈ। ਸਾਰੀਆਂ ਤਾਕਤਾਂ, ਸਾਰੇ ਪਾਵਰ ਸੈਂਟਰਲਾਈਜ਼ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਕੇਂਦਰ ਸਰਕਾਰ ਨੂੰ ਬਹੁਤ ਜ਼ਿਆਦਾ ਮਜ਼ਬੂਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਲੇਕਿਨ ਕੀ ਇਹਨਾਂ ਫੈਸਲਿਆਂ ਦੇ ਚੱਲਦੇ ਫਿਰ ਭਾਜਪਾ ਕਦੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਸਕੇਗੀ? ਜੋ ਫੈਸਲੇ ਐਂਟੀ ਪੰਜਾਬ ਕਹੇ ਜਾਂਦੇ ਨੇ, ਉਸ ਤਰ੍ਹਾਂ ਦੇ ਫੈਸਲੇ ਲੈ ਕੇ ਕੀ ਪੰਜਾਬ ਦੇ ਲੋਕ ਕਦੇ ਭਾਜਪਾ ਨੂੰ ਵੋਟਾਂ ਪਾਉਣਗੇ? ਤੇ ਜੇ ਇਹ ਸਾਰਾ ਕੁਝ ਭਾਜਪਾ ਸਮਝਦੀ ਹੈ, ਫਿਰ ਇਹ ਫੈਸਲੇ ਕਿਉਂ ਲਏ ਜਾ ਰਹੇ ਨੇ? ਫਿਰ ਲੋਕਾਂ ਨੂੰ ਖੁਸ਼ ਕਰਨ ਦੀ ਥਾਂ ਤੇ ਉਹਨਾਂ ਨੂੰ ਨਾਰਾਜ਼ ਕਿਉਂ ਕੀਤਾ ਜਾ ਰਿਹਾ ਹੈ, ਆਪਣੇ ਤੋਂ ਦੂਰ ਕਿਉਂ ਕੀਤਾ ਜਾ ਰਿਹਾ ਹੈ?
ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਤੀਜੇ ਆਉਣ ਤੋਂ ਬਾਅਦ ਜੋ ਅਚਾਨਕ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨੈਰੇਟਿਵ ਬਣਨ ਦੀ ਕੋਸ਼ਿਸ਼ ਹੋਈ ਹੈ, ਉਹ ਇਹ ਹੋਈ ਹੈ ਕਿ ਅਕਾਲੀ ਦਲ ਵਾਪਸੀ ਕਰ ਰਿਹਾ ਹੈ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਦੁਬਾਰਾ ਲੋਕਾਂ ਦੇ ਵਿੱਚ ਮਕਬੂਲ ਹੋ ਰਿਹਾ ਹੈ ਜਾਂ ਲੋਕ ਉਸ ਦੀ ਲੀਡਰਸ਼ਿਪ ਨੂੰ ਕਬੂਲਣ ਲੱਗ ਪਏ ਨੇ। ਜੋ ਪੰਥਕ ਹਲਕਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਲੜਾਈ ਸੀ, ਉਸ ਦੇ ਵਿੱਚੋਂ ਸੁਖਬੀਰ ਬਾਦਲ ਪ੍ਰਮੁੱਖ ਹੋ ਕੇ ਨਿਕਲਿਆ ਹੈ। ਲੋਕ ਬਾਕੀ ਧਿਰਾਂ ਨੂੰ ਨਕਾਰ ਚੁੱਕੇ ਨੇ। ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਦੁਬਾਰਾ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕਰੇਗਾ, ਲੋਕਾਂ ਦੀ ਇਹ ਮੰਗ ਹੈ, ਇਹ ਆਵਾਜ਼ ਹੈ। ਇਸ ਤਰੀਕੇ ਦਾ ਇੱਕ ਨੈਰੇਟਿਵ ਬੁਣਿਆ ਜਾ ਰਿਹਾ ਹੈ। ਹਾਲਾਂਕਿ ਤਰਨਤਾਰਨ ਦੇ ਵਿੱਚ ਬਾਰਾਂ ਹਜ਼ਾਰ ਤੋਂ ਵੀ ਵੱਧ ਵੋਟਾਂ ਤੇ ਅਕਾਲੀ ਦਲ ਹਾਰਿਆ ਹੈ, ਫਿਰ ਵੀ ਹਰ ਚੈਨਲ ਦੇ ਵਿੱਚ, ਹਰ ਮੀਡੀਆ ਚੈਨਲ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਇੱਕ ਨੈਰੇਟਿਵ ਨੂੰ ਹਵਾ ਦਿੱਤੀ ਜਾ ਰਹੀ ਹੈ। ਬਾਰ-ਬਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰੋਮੀਨੈਂਸ 'ਚ ਲਿਆਂਦਾ ਜਾ ਰਿਹਾ ਹੈ। ਅੱਜ ਵੀ ਅਕਾਲੀ ਦਲ ਦੀ ਇੱਕ ਕੋਰ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਇਹ ਉਮੀਦ ਕੀਤੀ ਜਾ ਰਹੀ ਹੈ ਕਿ ਕੋਈ ਸਖਤ ਫੈਸਲਾ ਲਿਆ ਜਾਏਗਾ, ਸ਼ਾਇਦ ਕੋਈ ਵੱਡਾ ਅੰਦੋਲਨ ਅਕਾਲੀ ਦਲ ਚੰਡੀਗੜ੍ਹ ਦੇ ਮੁੱਦੇ ਤੇ ਖੜ੍ਹਾ ਕਰਨ ਦੀ ਤਿਆਰੀ ਵਿੱਚ ਹੈ। ਜਦੋਂ ਇਹ ਐਪੀਸੋਡ ਆ ਰਿਹਾ ਹੋਏਗਾ, ਤੁਸੀਂ ਸੁਣ ਰਹੇ ਹੋਵੋਗੇ, ਉਦੋਂ ਤੱਕ ਸ਼ਾਇਦ ਇਹ ਫੈਸਲਾ ਲੈ ਵੀ ਲਿਆ ਜਾਵੇ। ਤੇ ਇੱਕ ਪਾਸੇ ਆਪਾਂ ਬਾਰ-ਬਾਰ ਇਹ ਜ਼ਿਕਰ ਕਰਦੇ ਹਾਂ ਕਿ ਮੀਡੀਆ ਸਰਕਾਰਾਂ ਦੇ ਹੱਥਾਂ ਦੀ ਕਠਪੁਤਲੀ ਬਣ ਚੁੱਕਿਆ ਹੈ, ਜੋ ਸਰਕਾਰ ਚਾਹੁੰਦੀ ਹੈ ਉਹੀ ਦਿਖਾਇਆ ਜਾ ਰਿਹਾ ਹੈ। ਤੇ ਜੇ ਫਿਰ ਉਹੀ ਮੀਡੀਆ ਸੁਖਬੀਰ ਸਿੰਘ ਬਾਦਲ ਨੂੰ ਅੱਗੇ ਦੁਬਾਰਾ ਪੇਸ਼ ਕਰ ਰਿਹਾ ਹੈ, ਇਸ ਤਰੀਕੇ ਨਾਲ ਦਿਖਾ ਰਿਹਾ ਹੈ ਕਿ ਅਕਾਲੀ ਦਲ ਮਜ਼ਬੂਤ ਹੋ ਰਿਹਾ ਹੈ, ਤਾਂ ਫਿਰ ਇਹ ਕੀ ਸਭ ਕੁਝ ਸੋਚੇ ਸਮਝੇ ਤਰੀਕੇ ਦੇ ਨਾਲ ਕਿਸੇ ਪਲਾਨ ਦੇ ਅਧੀਨ ਹੀ ਹੋ ਰਿਹਾ ਹੈ? ਅਕਾਲੀ ਦਲ ਨੂੰ ਮੁੜ ਸੁਰਜੀਤ ਕੀਤਾ ਜਾ ਰਿਹਾ ਹੈ, ਅਕਾਲੀ ਦਲ ਨੂੰ ਫਿਰ ਪ੍ਰੋਮੀਨੈਂਸ ਲਿਆਇਆ ਜਾ ਰਿਹਾ ਹੈ। ਇਹ ਮੁੱਦੇ ਦਿੱਤੇ ਜਾ ਰਹੇ ਨੇ, ਪੇਸ਼ ਕੀਤੇ ਜਾ ਰਹੇ ਨੇ, ਖੜ੍ਹੇ ਕੀਤੇ ਜਾ ਰਹੇ ਨੇ ਤਾਂ ਕਿ ਇੱਕ ਵੱਡਾ ਅੰਦੋਲਨ ਹੋਵੇ, ਉਸ ਅੰਦੋਲਨ ਦੇ ਚੱਲਦਿਆਂ ਅਕਾਲੀ ਦਲ ਨੂੰ ਅੱਗੇ ਕਰਕੇ ਲਿਆਂਦਾ ਜਾਵੇ, ਲੋਕਾਂ ਦੇ ਵਿੱਚ ਜੋ ਪੁਰਾਣੇ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁਲਾ ਦਿੱਤਾ ਜਾਵੇ ਤੇ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦਾ ਰਾਖਾ, ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਲਈ ਲੜ ਰਹੀ ਹੈ, ਇਸ ਤਰੀਕੇ ਨਾਲ ਦਿਖਾਇਆ ਜਾਵੇ। ਤੇ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਤੋਂ ਠੀਕ ਪਹਿਲਾਂ ਇੱਕ ਵੱਡਾ ਅੰਦੋਲਨ ਕਰਕੇ ਫਿਰ ਇਹ ਸਾਰੇ ਫੈਸਲੇ ਵਾਪਸ ਲੈ ਲਏ ਜਾਣ ਤੇ ਇਹ ਦਿਖਾਇਆ ਜਾਵੇ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਹੱਕਾਂ ਦੇ ਲਈ ਲੜਿਆ ਤੇ ਉਹ ਜਿੱਤ ਗਿਆ, ਉਹ ਭਾਜਪਾ ਨੂੰ ਮਨਾਉਣ ਦੇ ਵਿੱਚ ਸਫਲ ਹੋ ਗਿਆ। ਤੇ ਇਹ ਸਾਰੇ ਮੁੱਦਿਆਂ ਦਾ ਹੱਲ ਕੱਢ ਕੇ ਭਾਜਪਾ ਵੀ ਆਪਣੇ ਆਪ ਨੂੰ ਪੰਜਾਬ ਦਾ ਹਿਤੈਸ਼ੀ ਦਿਖਾਉਣ ਦੇ ਵਿੱਚ ਕਾਮਯਾਬ ਹੋ ਜਾਵੇ। ਅੰਦੋਲਨ ਦਾ ਨਤੀਜਾ ਇਹ ਹੋਵੇ ਕਿ ਦੋਨੇ ਧਿਰਾਂ ਹੀ ਲੋਕਾਂ ਦੇ ਵਿੱਚ ਮਕਬੂਲ ਹੋਣ, ਇਹ ਸਾਰੇ ਫੈਸਲੇ ਇਸ ਤਰੀਕੇ ਨਾਲ ਕਰ ਦਿੱਤੇ ਜਾਣ, ਪੰਜਾਬ ਦੇ ਲੋਕਾਂ ਨੂੰ ਲੱਗੇ ਕਿ ਮਸਲਾ ਹੱਲ ਹੋ ਗਿਆ ਹੈ, ਚੰਡੀਗੜ੍ਹ ਸਾਨੂੰ ਮਿਲ ਗਿਆ ਹੈ ਤੇ ਚੋਣਾਂ ਦੇ ਵਿੱਚ ਜਿੱਤ ਕੇ ਇੱਥੇ ਇਕੱਠਿਆਂ ਹੋ ਕੇ ਇੱਕ ਸਾਂਝੇ ਗੱਠਜੋੜ ਦੇ ਨਾਲ ਦੁਬਾਰਾ ਸਰਕਾਰ ਬਣਾ ਲਈ ਜਾਵੇ। ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਹੁਣ ਕਈ ਲੋਕ ਇੱਥੇ ਇਹ ਵੀ ਕਹਿਣਗੇ ਕਿ ਇੰਨਾ ਕੁਛ ਕਰਨ ਦੀ ਕੀ ਲੋੜ ਹੈ, ਇੰਨਾ ਢਕਵੰਜ ਰਚਣ ਦੀ ਕੀ ਲੋੜ ਹੈ, ਤੁਸੀਂ ਵੈਸੇ ਹੀ ਚੰਡੀਗੜ੍ਹ ਪੰਜਾਬ ਨੂੰ ਦੇ ਦਿਓ, ਪੰਜਾਬ ਦੇ ਲੋਕ ਖੁਸ਼ ਹੋ ਜਾਣਗੇ। ਪਰ ਇਹ ਇੰਨਾ ਆਸਾਨ ਨਹੀਂ ਹੁੰਦਾ। ਹੋ ਸਕਦਾ ਹੈ ਕਿ ਪੰਜਾਬ ਦੇ ਲੋਕ ਖੁਸ਼ ਹੋ ਜਾਣ, ਲੇਕਿਨ ਭਾਜਪਾ ਇਕੱਲਿਆਂ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਨਹੀਂ ਹੈ। ਜੇ ਭਾਜਪਾ ਨੇ ਸਰਕਾਰ ਗੱਠਜੋੜ ਨਾਲ ਬਣਾਉਣੀ ਹੈ ਤਾਂ ਉਸ ਨੂੰ ਅਕਾਲੀ ਦਲ ਨੂੰ ਵੀ ਦੁਬਾਰਾ ਤਕੜਾ ਕਰਨਾ ਪਏਗਾ। ਉਹਨੂੰ ਵੀ ਲੋਕਾਂ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਨਾਲ ਅਕਾਲੀ ਦਲ ਦੀ ਵਾਪਸੀ ਕਰਾਉਣੀ ਪਏਗੀ। ਲੋਕ ਅਕਾਲੀ ਦਲ ਨੂੰ ਮੁੜ ਪਸੰਦ ਕਰ ਰਹੇ ਨੇ, ਇਹ ਵੀ ਦਿਖਾਉਣਾ ਪਏਗਾ ਤਾਂ ਕਿ ਇਕੱਠੇ ਦੋਵੇਂ ਜਾਣੇ ਰਲ ਕੇ ਸਰਕਾਰ ਬਣਾ ਸਕਣ। ਅੱਜ ਦੀ ਤਰੀਕ ਦੇ ਵਿੱਚ ਨਾ ਤਾਂ ਅਕਾਲੀ ਦਲ ਤੇ ਨਾ ਹੀ ਭਾਜਪਾ ਇਸ ਸਥਿਤੀ ਦੇ ਵਿੱਚ ਹੈ ਕਿ ਉਹ ਪੰਜਾਬ ਦੇ ਵਿੱਚ ਵਾਪਸੀ ਕਰ ਸਕਦੇ ਨੇ, ਸਰਕਾਰ ਬਣਾ ਸਕਦੇ ਨੇ। ਇਸੇ ਲਈ ਹੀ ਇਹ ਢਕਵੰਜ ਰਚੇ ਜਾ ਰਹੇ ਨੇ, ਇਹ ਮੁੱਦੇ ਉਭਾਰੇ ਜਾ ਰਹੇ ਨੇ। ਕੱਲ੍ਹ ਜੇ ਤੁਹਾਨੂੰ ਯਾਦ ਹੋਵੇ, ਅਸੀਂ ਜ਼ਿਕਰ ਕੀਤਾ ਸੀ ਕਿ ਇੱਕ ਫੁੱਲ ਪੇਜ ਐਡ ਆਈ ਹੈ ਜਿਸ ਦੇ ਵਿੱਚ ਸਵਰਨ ਸਿੰਘ ਬੋਪਾਰਾਏ ਨੇ ਜਾਗੋ ਪੰਜਾਬ ਦੇ ਨਾਮ ਤੇ ਫੁੱਲ ਪੇਜ ਇਸ਼ਤਿਹਾਰ ਦਿੱਤੇ ਨੇ, ਜਿਸ ਵਿੱਚ ਪੰਜਾਬ ਦੇ ਪਾਣੀਆਂ ਦੇ ਮੁੱਦਿਆਂ ਨੂੰ ਵੀ ਉਭਾਰਿਆ ਗਿਆ ਹੈ। ਇਹ ਸਾਰੇ ਮੁੱਦੇ ਇਕੱਠਾ ਕਰਕੇ ਇੱਕ ਵੱਡਾ ਵਿਸ਼ਾਲ ਅੰਦੋਲਨ ਖੜ੍ਹਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਸਾਰਾ ਕੁਝ ਹੁਣ ਲੱਗ ਰਿਹਾ ਹੈ ਕਿ ਇਹ ਕੋਸ਼ਿਸ਼ਾਂ ਦੇ ਵਿੱਚ ਅਚਾਨਕ ਤੇਜ਼ੀ ਲਿਆਂਦੀ ਜਾ ਰਹੀ ਹੈ, ਸਮਾਂ ਘੱਟ ਰਹਿ ਗਿਆ ਹੈ, ਇਸ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਦੂਜੇ ਪਾਸੇ ਇੱਕ ਤਰਕ ਇਹ ਵੀ ਦਿੱਤਾ ਜਾ ਸਕਦਾ ਹੈ ਕਿ ਭਾਜਪਾ ਨੇ ਬਿਹਾਰ ਚੋਣਾਂ ਦੇ ਵਿੱਚ ਜੋ ਪ੍ਰਯੋਗ ਕੀਤਾ ਹੈ, ਤੇਤੀ ਹਜ਼ਾਰ ਕਰੋੜ ਰੁਪਇਆ ਉੱਥੋਂ ਦੇ ਪਰਿਵਾਰਾਂ ਦੇ ਖਾਤਿਆਂ ਦੇ ਵਿੱਚ ਪਾਇਆ ਹੈ, ਦਸ ਦਸ ਹਜ਼ਾਰ ਰੁਪਏ ਜੋ ਮਹਿਲਾਵਾਂ ਨੂੰ ਦਿੱਤੇ ਨੇ ਇੱਕ ਯੋਜਨਾ ਦੇ ਤਹਿਤ, ਤੇ ਹੁੰਜਾ ਫੇਰ ਜਿੱਤ ਪ੍ਰਾਪਤ ਕੀਤੀ ਹੈ। ਸਾਰੀ ਵਿਰੋਧੀ ਪਾਰਟੀਆਂ ਨੂੰ ਮਲੀਆਮੇਟ ਕਰ ਦਿੱਤਾ ਹੈ, ਸਾਰਾ ਵਿਰੋਧ ਮਿਟਾ ਕੇ ਰੱਖ ਦਿੱਤਾ ਹੈ। ਦੋ ਸੌ ਤਰਤਾਲੀ ਚੋਂ ਦੋ ਸੌ ਚਾਰ ਸੀਟਾਂ ਜਿੱਤ ਕੇ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਖਤਮ ਕਰਕੇ ਰੱਖ ਦਿੱਤਾ ਹੈ। ਦੁਬਾਰਾ ਕੋਈ ਸਵਾਲ ਹੀ ਨਹੀਂ ਖੜ੍ਹਾ ਹੋ ਰਿਹਾ, ਕੋਈ ਵੀ ਵਿਰੋਧੀ ਧਿਰ ਜਿਹੜੀ ਹੈ ਉਹ ਬਿਹਾਰ ਦੇ ਵਿੱਚ ਸਰਕਾਰ ਬਣਾ ਸਕਦੀ ਹੈ, ਉੱਥੇ ਸਿਰਫ ਹੁਣ ਐਨ ਡੀ ਏ ਦਾ ਹੀ ਰਾਜ ਰਹੇਗਾ। ਇਸ ਇਸ ਤਰ੍ਹਾਂ ਦੀ ਤਸਵੀਰ ਪੇਸ਼ ਕਰ ਦਿੱਤੀ ਗਈ ਹੈ ਕਿ ਭਾਜਪਾ ਇਸ ਗੱਲ ਨੂੰ ਸਮਝ ਚੁੱਕੀ ਹੈ ਕਿ ਮੁੱਦੇ ਇੰਨੀ ਅਹਿਮੀਅਤ ਨਹੀਂ ਰੱਖਦੇ, ਮੁੱਦੇ ਤਾਂ ਜੋ ਮਰਜ਼ੀ ਉਠਾਈ ਚੱਲੋ, ਲੇਕਿਨ ਵੋਟਾਂ ਦੇ ਸਮੇਂ ਜੋ ਕੰਮ ਪੈਸਾ ਕਰਦਾ ਹੈ ਉਹ ਕੰਮ ਕੋਈ ਹੋਰ ਨਹੀਂ ਕਰ ਸਕਦਾ। ਕੀ ਇਹੀ ਪੰਜਾਬ ਦੇ ਵਿੱਚ ਵੀ ਐਕਸਪੈਰੀਮੈਂਟ ਦੁਹਰਾਇਆ ਜਾਏਗਾ? ਇਹ ਸਾਰੇ ਮੁੱਦੇ ਜੋ ਪੰਜਾਬ ਦੇ ਮੁੱਦੇ ਕਹੇ ਜਾ ਰਹੇ ਨੇ, ਇਹਨਾਂ ਨੂੰ ਇੱਕ ਇੱਕ ਕਰਕੇ ਖਤਮ ਕਰ ਦਿੱਤਾ ਜਾਏਗਾ, ਕੇਂਦਰ ਦੇ ਮੁਤਾਬਿਕ ਫੈਸਲੇ ਲੈ ਲਏ ਜਾਣਗੇ ਤੇ ਵੋਟਾਂ ਤੋਂ ਪਹਿਲਾਂ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਇਸੇ ਤਰੀਕੇ ਦਾ ਕੋਈ ਗੱਫਾ ਪੰਜਾਬ ਦੇ ਪਰਿਵਾਰਾਂ ਨੂੰ ਵੀ ਦੇ ਦਿੱਤਾ ਜਾਊਗਾ। ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਇਹਨਾਂ ਦੇ ਖਾਤਿਆਂ 'ਚ ਵੀ ਟਰਾਂਸਫਰ ਕਰਕੇ ਵੋਟਾਂ ਲੈ ਲਈਆਂ ਜਾਣਗੀਆਂ, ਜਿਵੇਂ ਕਿ ਬਿਹਾਰ ਦੇ ਵਿੱਚ ਹੋਇਆ। ਕੀ ਇਹ ਪੰਜਾਬ ਦੇ ਲਈ ਭਾਜਪਾ ਦੀ ਰਣਨੀਤੀ ਹੈ ਕਿ ਤੁਸੀਂ ਵੋਟਾਂ ਤੋਂ ਐਨ ਪਹਿਲਾਂ ਲੋਕਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਪਾਓ, ਰਿਸ਼ਵਤ ਦਿਓ, ਵੋਟਾਂ ਖਰੀਦੋ, ਬਾਕੀ ਮੁੱਦਿਆਂ ਤੇ ਜੋ ਮਰਜ਼ੀ ਫੈਸਲੇ ਲਈ ਜਾਓ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ?
ਔਰ ਸਭ ਤੋਂ ਵੱਧ ਹੈਰਾਨੀ ਵਾਲੀ ਗੱਲ ਇਹ ਹੈ ਕਿ ਕਿਸੇ ਵੀ ਵਿਰੋਧੀ ਪਾਰਟੀ ਨੇ ਇਸ ਮੁੱਦੇ ਨੂੰ ਚੱਕਿਆ ਤੱਕ ਨਹੀਂ, ਇਸ ਗੱਲ ਦਾ ਜ਼ਿਕਰ ਨਹੀਂ ਕਰ ਰਹੇ ਕਿ ਬਿਹਾਰ ਚੋਣਾਂ ਦੇ ਵਿੱਚ ਰਿਸ਼ਵਤ ਦਿੱਤੀ ਗਈ ਹੈ, ਵੋਟਾਂ ਖਰੀਦੀਆਂ ਗਈਆਂ ਨੇ, ਜਦੋਂ ਕਿ ਸ਼ਰੇਆਮ ਦਸ ਦਸ ਹਜ਼ਾਰ ਰੁਪਏ ਪਰਿਵਾਰਾਂ ਦੇ ਖਾਤਿਆਂ ਦੇ ਵਿੱਚ ਪਾਏ ਗਏ ਨੇ। ਤੇਤੀ ਹਜ਼ਾਰ ਕਰੋੜ ਰੁਪਇਆ ਬਿਹਾਰ ਦੇ ਲੋਕਾਂ ਦੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ, ਲੇਕਿਨ ਨਾ ਤਾਂ ਇਹ ਮੀਡੀਆ ਦੀ ਸੁਰਖੀ ਬਣੀ, ਨਾ ਹੀ ਕਿਸੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਮੁੱਦੇ ਨੂੰ ਉਭਾਰਿਆ। ਤਾਂ ਕੀ ਸਭ ਨੇ ਮੰਨ ਲਿਆ ਹੈ ਕਿ ਇਹ ਜਾਇਜ਼ ਹੈ, ਇਹ ਰਿਸ਼ਵਤਖੋਰੀ ਨਹੀਂ ਹੈ, ਇਸੇ ਤਰੀਕੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਲਈਆਂ ਜਾਣਗੀਆਂ ਤੇ ਚੋਣਾਂ ਜਿੱਤੀਆਂ ਜਾਣਗੀਆਂ? ਕੀ ਇਹ ਰਣਨੀਤੀ ਭਾਜਪਾ ਨੇ ਹਰ ਉਸ ਸੂਬੇ ਦੇ ਵਿੱਚ ਲਾਗੂ ਕਰਨ ਦਾ ਫੈਸਲਾ ਲੈ ਲਿਆ ਹੈ ਜਿੱਥੇ ਉਸਨੇ ਸਰਕਾਰ ਬਣਾਉਣੀ ਹੈ ਤੇ ਲੱਗਦਾ ਹੈ, ਮੁਸ਼ਕਿਲ ਲੱਗਦਾ ਹੈ ਕਿ ਸਰਕਾਰ ਬਣ ਪਾਏਗੀ, ਪੈਸੇ ਦੇ ਜ਼ੋਰ ਤੇ ਸਰਕਾਰ ਬਣੇਗੀ, ਇਹ ਸਾਰੇ ਮੁੱਦੇ ਬੇਮਾਨੇ ਹੋ ਜਾਣਗੇ? ਕਹਿਣ ਨੂੰ ਕੁਝ ਵੀ ਹੋ ਸਕਦਾ ਹੈ, ਸਿਆਸਤ ਚੀਜ਼ ਹੀ ਐਸੀ ਹੈ। ਜੇ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਬਾਅਦ ਤਿੰਨ ਵਾਰ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ ਤਾਂ ਭਾਜਪਾ ਦੀ ਕਿਉਂ ਨਹੀਂ ਬਣ ਸਕਦੀ? ਇਹ ਤਰਕ ਵੀ ਇੱਥੇ ਦਿੱਤਾ ਜਾ ਸਕਦਾ ਹੈ ਕਿ ਲੋਕ ਸਾਰੇ ਮੁੱਦੇ ਭੁੱਲਣ ਨੂੰ ਤਿਆਰ ਹੁੰਦੇ ਨੇ, ਵੋਟਾਂ ਕਦੋਂ ਕਿਸ ਵੇਲੇ ਪਾਉਣੀਆਂ ਨੇ, ਅੰਤ ਨੂੰ ਪੈਸਾ ਹੀ ਇਹ ਸਾਰਾ ਕੁਝ ਡਿਸਾਈਡ ਕਰਦਾ ਹੈ। ਲੋਕ ਫੈਸਲੇ ਮੁੱਦਿਆਂ ਦੇ ਉੱਤੇ ਨਹੀਂ ਲੈਂਦੇ, ਲਾਲਚ ਦੇ ਵਿੱਚ ਲੈਂਦੇ ਨੇ। ਔਰ ਇਸੇ ਨੀਤੀ ਤਹਿਤ ਭਾਜਪਾ ਹੁਣ ਇਹ ਸਾਰੇ ਫੈਸਲੇ ਲੈ ਰਹੀ ਜੋ ਦੇਖਣ ਨੂੰ ਤਾਂ ਪੰਜਾਬ ਦੇ ਵਿਰੋਧ ਦੇ ਵਿੱਚ ਲੱਗਦੇ ਨੇ, ਪੰਜਾਬ ਦੇ ਹਿੱਤਾਂ ਦਾ ਨੁਕਸਾਨ ਹੋ ਰਿਹਾ ਹੈ, ਸਾਰੇ ਲੋਕ ਕਹਿ ਵੀ ਇਹ ਰਹੇ ਨੇ, ਲੇਕਿਨ ਕੀ ਪੈਸੇ ਦੇ ਜ਼ੋਰ ਤੇ ਇਹ ਸਾਰੇ ਮੁੱਦੇ ਭੁਲਾ ਦਿੱਤੇ ਜਾਣਗੇ? ਇਹ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਣਾ ਹੈ। ਰਣਨੀਤੀ ਦੋਹਾਂ ਦੇ ਵਿੱਚੋਂ ਕੋਈ ਵੀ ਹੋਵੇ, ਚਾਹੇ ਅਕਾਲੀ ਦਲ ਨੂੰ ਉਭਾਰ ਕੇ ਇਹ ਮੁੱਦੇ ਪਹਿਲਾਂ ਖੜ੍ਹੇ ਕਰਕੇ ਉਭਾਰ ਕੇ ਫਿਰ ਉਹਨਾਂ ਦਾ ਹੱਲ ਕਰ ਦਿੱਤਾ ਜਾਵੇ ਤੇ ਸਰਕਾਰ ਬਣਾ ਲਈ ਜਾਵੇ, ਜਾਂ ਫਿਰ ਪੈਸੇ ਦੇ ਜ਼ੋਰ ਤੇ ਪੰਜਾਬ ਦੇ ਲੋਕਾਂ ਨੂੰ ਰਿਸ਼ਵਤ ਦੇ ਕੇ ਜਾਂ ਕਹਿ ਲਓ ਕਿਸਾਨਾਂ ਦਾ ਕਰਜ਼ਾ ਮਾਫ ਕਰਕੇ ਇਸ ਤਰੀਕੇ ਨਾਲ ਵੋਟਾਂ ਲੈ ਲਈਆਂ ਜਾਣ, ਇਹ ਕੋਸ਼ਿਸ਼ ਵੀ ਹੋ ਸਕਦੀ ਹੈ। ਲੇਕਿਨ ਇੱਕ ਗੱਲ ਯਕੀਨੀ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਸਿਆਸਤ ਦੇ ਲਈ ਹੀ ਹੋ ਰਿਹਾ ਹੈ, ਮੁੱਦਿਆਂ ਦੇ ਵਿੱਚ ਸਿਆਸਤ ਕੀਤੀ ਜਾ ਰਹੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣਾ ਹੀ ਇਹਨਾਂ ਸਾਰੇ ਮਸਲਿਆਂ ਦਾ ਮੁੱਖ ਮਕਸਦ ਹੈ। ਮਕਸਦ ਮਨਸੂਬਾ ਸਰਕਾਰ ਬਣਾਉਣਾ ਹੈ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ। ਇਸੇ ਲਈ ਹੀ ਇਹ ਸਾਰੀਆਂ ਕਵਾਇਤਾਂ ਚੱਲ ਰਹੀਆਂ ਹਨ, ਇਸੇ ਲਈ ਹੀ ਇਹ ਮੁੱਦੇ ਉਭਾਰੇ ਜਾ ਰਹੇ ਨੇ, ਇਸ ਤਰੀਕੇ ਦੀ ਰਾਜਨੀਤੀ ਹੋ ਰਹੀ। ਹੁਣ ਇਸ ਦਾ ਫਾਇਦਾ ਅਕਾਲੀ ਦਲ ਭਾਜਪਾ ਨੂੰ ਹੁੰਦਾ ਹੈ, ਇਸ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੁੰਦਾ ਹੈ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਲੇਕਿਨ ਦੋ ਹਜ਼ਾਰ ਸਤਾਈ ਤੱਕ ਮਾਹੌਲ ਪੰਜਾਬ ਦਾ ਗਰਮਾਉਣ ਦੀ, ਹੋਰ ਤਿੱਖਾ ਹੋਣ ਦੀ, ਹੋਰ ਤਲਖ ਹੋਣ ਦੀ ਸੰਭਾਵਨਾ ਜ਼ਰੂਰ ਦੇਖੀ ਜਾ ਰਹੀ ਹੈ। ਇਸ ਦੇ ਨਤੀਜੇ ਕੀ ਨਿਕਲਣਗੇ? ਕੀ ਉਹ ਦੁਬਾਰਾ ਕਾਲਾ ਦੌਰ ਵਾਪਸ ਆ ਸਕਦਾ ਹੈ? ਉਹਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਅਸੀਂ ਅਤੀਤ ਤੋਂ, ਆਪਣੇ ਇਤਿਹਾਸ ਤੋਂ ਕੁਝ ਸਿੱਖਿਆ ਨਹੀਂ, ਉਹੀ ਗਲਤੀਆਂ ਬਾਰ-ਬਾਰ ਕਰਾਂਗੇ, ਉਹੀ ਨਤੀਜੇ ਭੁਗਤਾਂਗੇ, ਜਾਂ ਫਿਰ ਪੰਜਾਬ ਦੇ ਲੋਕ ਇਸ ਸਿਆਸਤ ਨੂੰ ਸਮਝਣਗੇ, ਇਹਨਾਂ ਪਾਰਟੀਆਂ ਦੇ ਹੱਥਾਂ ਦੇ ਵਿੱਚ ਨਹੀਂ ਖੇਡਣਗੇ ਤੇ ਪੰਜਾਬ ਦੀ ਬਿਹਤਰੀ ਬਾਰੇ ਕੁਝ ਸੋਚਣਗੇ?
ਸੋ ਉਮੀਦ ਕਰਦੇ ਹਾਂ ਲੋਕ ਸਹੀ ਫੈਸਲਾ ਲੈਣਗੇ, ਲੋਕ ਇਹਨਾਂ ਚਾਲਾਂ ਨੂੰ ਸਮਝਣਗੇ, ਲੋਕ ਪਰਦੇ ਦੇ ਪਿੱਛੇ ਕੀ ਹੋ ਰਿਹਾ ਹੈ ਉਸ ਚੀਜ਼ ਨੂੰ ਸਮਝ ਕੇ ਆਪਣਾ ਫੈਸਲਾ ਲੈਣਗੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।